Second class A C ਦੇ ਵਿੱਚ ਕੀ ਕੀ ਕੁਝ ਮਿਲਦਾ ਵਾ ਤੇ ਕਿੱਦਾਂ ਦੀਆਂ ਸੀਟਾਂ ਹੁੰਦੀਆਂ ਨੇ ਤੇ ਪਲੱਸ ਹਨਾ ਡੱਬਾ ਕਿਸ ਤਰ੍ਹਾਂ ਦਾ ਵਾ, ਰੇਲਵੇ ਨੇ ਹੁਣ ਕਿੰਨੀ ਕੁ ਤਰੱਕੀ ਕਰ ਲਈ ਅੱਗੇ ਨਾਲੋਂ, ਸਾਰਾ ਤੁਹਾਨੂੰ ਫੁੱਲ ਰਿਵਿਊ ਦਊਂਗਾ। ਆਪਕੋ ਕੀ ਕਰਨਾ ਕੇ ਲਈ?
ਕੌਮ ਕਰਨੀ ਹੈ ਕੌਮ, ਮੈਂ ਸਿਰ ਵਾਹੁਣਾ ਆ।
ਪੰਜਾਬੀ। ਸਿਰ ਵਾਹੁਣਾ ਵਾ।
Train number
ਇਹ ਸੈਕੰਡ ਕਲਾਸ A C ਆ।
2nd class A C ਵਾਲੇ ਆ।
ਕਾਲਾ ਸਹਿਜ।
ਆਹ ਪੈਂਟਰੀ ਆ ਗਈ, ਪੈਂਟਰੀ ਵਿੱਚ ਦਿਖਾਉਣਾ ਵਾ ਵੀ ਇੱਥੇ ਕੀ ਕੀ ਕੁਝ ਮਿਲ ਜਾਂਦਾ ਵਾ।
ਇੱਥੇ ਤਾਂ ਬਹੁਤ ਰਸ਼ ਆ।
ਕਾਨਪੁਰ ਸੈਂਟਰ, ਇਹ ਸਭ ਤੋਂ ਵੱਡਾ ਸਟੇਸ਼ਨ ਹੈ। ਦੇਖੋ ਕਿੰਨੇ ਜ਼ਿਆਦਾ ਵਾ, ਜੇ ਕਿਤੇ ਸਲੀਪਰ ਜਾਂ ਜਨਰਲ ਚ।
ਹਾਂ, ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਪੁਰਾਣਾ ਸ਼ਹਿਰ ਆ ਕਾਨਪੁਰ।
Welcome back to my channel friends. ਨਾ ਤੁਹਾਨੂੰ ਦੱਸੂਗਾ ਕਿ ਸੈਕੰਡ ਕਲਾਸ A C ਦੇ ਵਿੱਚ ਕੀ ਕੀ ਕੁਝ ਮਿਲਦਾ ਵਾ ਤੇ ਕਿੱਦਾਂ ਦੀਆਂ ਸੀਟਾਂ ਹੁੰਦੀਆਂ ਨੇ ਤੇ ਪਲੱਸ ਹਨਾ ਡੱਬਾ ਕਿਸ ਤਰ੍ਹਾਂ ਦਾ ਵਾ, ਰੇਲਵੇ ਨੇ ਹੁਣ ਕਿੰਨੀ ਕੁ ਤਰੱਕੀ ਕਰ ਲਈ ਅੱਗੇ ਨਾਲੋਂ, ਸਾਰਾ ਤੁਹਾਨੂੰ ਫੁੱਲ ਰਿਵਿਊ ਦਊਂਗਾ।
ਆ ਦੇਖੋ, ਇੱਥੇ ਸਾਰਾ ਕੁਝ ਮਿਲ ਜਾਂਦਾ ਹੁੰਦਾ ਥਰਡ ਕਲਾਸ ਦੇ ਵਿੱਚ ਵੀ। ਤੇ ਇੱਕ ਦੋ ਚਾਦਰ, ਇੱਕ ਥੱਲੇ ਵਿਛਾਉਣ ਵਾਸਤੇ, ਇੱਕ ਉੱਪਰ ਵਿਛਾਉਣ ਵਾਸਤੇ ਤੇ ਆਪਣਾ ਮੋਟਾ ਕੰਬਲ ਇਹ ਥਰਡ ਕਲਾਸ ਦੇ ਵਿੱਚ ਮਿਲਦਾ ਵਾ। ਜਿਹੜਾ ਸੈਕਿੰਡ ਕਲਾਸ ਦੇ ਵਿੱਚ ਹੁੰਦਾ, ਉਹਦੇ ਵਿੱਚ ਆਹ ਸੀਟ ਨਹੀਂ ਲੱਗੀ ਹੁੰਦੀ ਹੈਗੀ, ਤਿੰਨ ਸੀਟਾਂ ਨਹੀਂ ਲੱਗੀਆਂ ਹੁੰਦੀਆਂ ਉਹਦੇ ਵਿੱਚ, ਦੋ ਸੀਟਾਂ ਲੱਗੀਆਂ ਹੁੰਦੀਆਂ ਨੇ। ਆਹ ਵਾਲੀਆਂ ਦੋ, ਇੱਕ, ਦੋ, ਤਿੰਨ, ਤਿੰਨ ਸੀਟਾਂ ਲੱਗੀਆਂ ਹੋਈਆਂ ਨੇ ਥਰਡ ਕਲਾਸ ਦੇ ਵਿੱਚ। ਸੈਕਿੰਡ ਕਲਾਸ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਉਹ ਸੈਂਟਰ ਵਾਲੀ ਸੀਟ ਨਹੀਂ ਹੁੰਦੀ, ਉਹਦੇ ਵਿੱਚ ਦੋ ਸੀਟਾਂ ਹੁੰਦੀਆਂ ਨੇ, ਪਲੱਸ ਇੱਕ ਨਾਲ ਆ ਬਲੈਕ ਵਾਲਾ ਕੰਬਲ ਦਿੰਦੇ ਨੇ। ਸੈਕਿੰਡ ਔਰ ਥਰਡ ਕਲਾਸ ਦੇ ਵਿੱਚ ਜ਼ਿਆਦਾ ਡਿਫਰੈਂਸ ਨਹੀਂ ਹੁੰਦਾ ਹੈਗਾ, ਸਿਰਫ ਸੀਟਾਂ ਦਾ ਹੀ ਡਿਫਰੈਂਸ ਹੁੰਦਾ ਵਾ ਕਿ ਉਹਦੇ ਵਿੱਚ ਸੈਕਿੰਡ ਦੇ ਵਿੱਚ ਸੈਕਿੰਡ ਵਾਲੀ ਸੀਟ ਵੀ ਜੋ ਵਿਚਕਾਰ ਹੁੰਦੀ ਆ, ਉਹ ਕੱਢੀ ਹੋਈ ਹੁੰਦੀ ਆ। ਉਹ ਦੇਖੋ ਸਹਿਜ ਬੈਠੀ ਆ। ਬਾਕੀ ਅਸੀਂ ਲਾਈਟਾਂ ਬੰਦ ਕੀਤੀਆਂ ਹੋਈਆਂ ਸੀਗੀਆਂ। ਚਲੋ ਫਰੈਂਡਸ, ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਸਾਰੀ ਜਾਣਕਾਰੀ ਦਿੰਦਾ ਰਹੂੰਗਾ, ਕਿੱਥੇ ਕੀ ਕੁਛ ਹੁੰਦਾ, ਕਿੱਥੇ ਕੀ ਕੁਛ ਹੁੰਦਾ, ਸਾਰੀ ਫੁੱਲ ਇਨਫੋਰਮੇਸ਼ਨ ਦਊਂਗਾ ਤੁਹਾਨੂੰ।
ਆ ਦੇਖੋ ਨਾ, ਇੱਥੇ ਕਿੰਨਾ ਜ਼ਿਆਦਾ ਡੱਬਾ ਹਿਲਦਾ ਸੀਗਾ ਤੇ ਕੈਮਰੇ ਵਿੱਚ ਤਾਂ ਘੱਟ ਪਤਾ ਚੱਲਦਾ ਵਾ, ਰੀਅਲ ਵਿੱਚ ਬਹੁਤ ਜ਼ਿਆਦਾ ਹਿਲਦਾ ਸੀਗਾ ਇਹ।
ਓਏ, कैसा लग रहा है? अच्छा लग रहा है ਆਪਣੇ। ਚਲੋ ਅੱਗੇ ਚੱਲ ਕੇ ਦਿਖਾਉਂਦੇ ਆ ਬਾਹਰੋਂ। ਆ ਆ ਗਏ, ਸਹਿਜ ਦੀ ਮੰਮਾ ਵੀ ਆ ਗਈ। क्या हुआ आपको? क्या करना के लिए?
ਕੌਮ ਕਰਨੀ ਹੈ ਕੌਮ, ਮੈਂ ਸਿਰ ਵਾਹੁਣਾ ਆ।
ਪੰਜਾਬੀ। ਸਿਰ ਵਾਹੁਣਾ ਵਾ। ਕੀ ਲੱਗਿਆ ਸਹਿਜ?
ਤੁਹਾਡਾ ਕਿਹੜਾ ਸੀਟ ਨੰਬਰ ਸੀ?
ਸੀਟ ਨੰਬਰ ਆਪਣਾ ਸੀਗਾ ਛੱਤੀ ਚੁਤਾਲੀ।
ਨਹੀਂ ਨਹੀਂ, ਹਾਂ, ਉਹ Train train number
ਇਹ ਸੈਕੰਡ ਕਲਾਸ A C ਆ।
2nd class A C ਵਾਲੇ ਆ।
ਤੁਹਾਨੂੰ ਸੈਕੰਡ ਕਲਾਸ A C ਦਾ ਪੂਰਾ ਰਿਵਿਊ ਦਊਂਗਾ ਫਰੈਂਡਸ। ਸੈਕੰਡ ਇਹ ਹੁਣ ਉੱਠੀ ਆ। ਤੇ ਚਲੋ ਆਓ, ਤੁਹਾਨੂੰ ਪਹਿਲਾਂ ਨਾ ਡੱਬੇ ਦਾ ਫੁੱਲ ਰਿਵਿਊ ਦਿੰਨਾ ਵਾ, ਕਿਸ ਤਰ੍ਹਾਂ ਦਾ ਵਾ ਡੱਬਾ ਵਾ।
ਆ ਫੜੋ, let's go.
ਆ ਪੈਂਟਰੀ ਵਿੱਚ ਆ ਗਏ। ਆ ਪੈਂਟਰੀ ਵਿੱਚ ਜਿਹੜੀ ਥਾਲੀ ਮਿਲਦੀ ਹੁੰਦੀ ਆ, ਉਹ ਦਿਖਾਉਣਾ ਤੁਹਾਨੂੰ, ਜਿਹਦੇ ਵਿੱਚ ਦਾਲ, ਸਬਜ਼ੀ, ਚਾਵਲ ਤੇ ਨਾਲ ਫੁਲਕੇ, ਸਲਾਦ ਸਾਰਾ ਕੁਝ ਮਿਲਦਾ ਹੁੰਦਾ। ਤੇ ਜਿਹੜੀ ਨੌਨ ਵੈਜ ਹੁੰਦੀ ਆ, ਉਹਦੇ ਵਿੱਚ ਐਗ ਮਿਲਦੇ ਹੁੰਦੇ ਆ। ਤੇ ਜਿਹੜੀ ਪਾਣੀ ਦੀ ਬੋਤਲ ਆ, ਕਈ ਵੀਹ ਦੀ ਵੀ ਦੇ ਦਿੰਦੇ ਹੁੰਦੇ ਆ, ਉੱਦਾਂ ਰੀਅਲ ਪ੍ਰਾਈਜ਼ ਪੰਦਰਾਂ ਰੁਪਏ ਹੁੰਦਾ ਵਾ।
ਗੇਟ ਵੀ ਬਿਲਕੁਲ ਖਰਾਬ ਨੇ। First class, second class, third class ਦੇ ਵਿੱਚ ਕੋਈ ਬਹੁਤਾ ਫਰਕ ਤਾਂ ਹੈ ਨਹੀਂਗਾ। ਦੇਖਦੇ ਆ ਹੁਣ ਅੰਦਰ ਦਿਖਾਉਣਾ।
ਆ ਦੇਖੋ ਫਰੈਂਡਸ, ਹੈ ਨਾ ਪੁਰਾਣੀਆਂ ਇੱਟਾਂ ਦਾ ਪੁਲ ਬਣਿਆ ਹੋਇਆ। ਅੱਜ ਕੱਲ੍ਹ ਤਾਂ ਇੱਦਾਂ ਦਾ ਬਣਿਆ ਹੀ ਨਹੀਂ ਹੁੰਦਾ ਹੈਗਾ। ਦੇਖੋ, ਬਿਲਕੁਲ ਪੁਰਾਣੇ ਸਟਾਈਲ ਦਾ ਬਣਿਆ ਹੋਇਆ। ਉਹ ਜਿਹੜਾ ਸੀਗਾ ਉਹ ਛੋਟੀ ਇੱਟ ਦਾ ਸੀਗਾ, ਆਹ ਤਾਂ ਵੱਡੀ ਇੱਟ ਦਾ ਵਾ। ਇਹ ਵੀ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਵਾ।
ਹੈ।
ਹਾਂ, ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਪੁਰਾਣਾ ਸ਼ਹਿਰ ਆ ਕਾਨਪੁਰ।
ਪਾਪਾ, ਹਾਂ, ਮੈਨੂੰ ਸਮਝ ਨਹੀਂ ਆਉਂਦਾ ਹੁੰਦਾ।
ਆਹ ਦੇਖੋ, Old city Kanpur.
Plan ਪਾਪਾ, ਮੈਨੂੰ ਆ ਪਲਾਨ ਸਮਝ ਨਹੀਂ ਆਉਂਦਾ ਹੁੰਦਾ। ਇੱਥੇ Train ਇੱਧਰ ਉੱਧਰ ਆਣੀ ਹਨਾ, ਐਵੇਂ ਮੋੜ ਕਿਵੇਂ ਮੁੜ ਜਾਂਦੀ ਆ, ਦੁੱਧੇ ਤੋਂ ਦੁੱਧੇ ਕਿਵੇਂ ਚਲ ਜਾਂਦੀ ਆ?
ਸਹਿਜ ਕਹਿੰਦੀ ਇੱਧਰੋਂ Train ਉੱਧਰ ਕਿੱਦਾਂ ਚੱਲ। ਉਹ ਦੇਖ ਮੌਂਕੀ ਕਿੱਥੇ Train ਦੇ ਉੱਪਰ
ਉਹੀ ਵਾਲਾ ਮੰਕੀ ਆ ਨਾ।
ਕਿੱਥੇ ਆ? ਉਹ ਬੈਠਾ, ਉਹ ਬੈਠਾ ਮੌਂਕੀ। ਦੇਖਿਆ ਮੌਂਕੀ? ਬਹੁਤ ਨੇ ਕਾਨਪੁਰ, ਬਹੁਤ ਮੌਂਕੀ ਨੇ।
ਹੁਣ ਅਸੀਂ ਮੈਂ ਦੱਸੋ ਨਾ ਪਾਪਾ, ਕਿਵੇਂ ਮੁੜਦੀ ਆ Train ਇੱਧਰ ਉੱਧਰ?
ਹਾਂ, ਆ ਗਿਆ। ਆ ਕਾਨਪੁਰ ਰੇਲਵੇ ਸਟੇਸ਼ਨ ਆ ਗਿਆ ਫਿਰ।
ਆ ਗਿਆ।
ਹੂੰ ਸਟੇਸ਼ਨ
ਹੁਣ ਅਸੀਂ ਇੱਥੇ ਉਤਰਨਾ ਵਾ।
ਸੈਂਟਰ।
ਮੈਂ ਤੇ ਇੱਥੇ ਉਤਰਨਾ ਨਹੀਂ ਆਣਾ। ਮੈਂ ਤੂੰ ਬ੍ਰੇਕ ਲੈਣ ਵਾਸਤੇ ਬਾਹਰ ਬਾਹਰ ਤੇ ਗੇੜਾ ਕੱਢਣ ਜਾਓਗੇ।
ਲੰਚ ਕਰਨਾ ਹੁਣ।
ਹੂੰ ਲੰਚ ਕਰਨ ਵਾਸਤੇ ਉਹ ਬਾਹਰ ਜਾਓਗੇ। ਇੱਥੇ ਟਾਨੀਆਂ ਚ ਰੁਕੂਗੀ Train.
ਆਹ ਦੇਖ ਕਿੰਨੇ
ਹਾਂ, ਆ ਗਿਆ
ਹੁਣ ਇੱਥੇ ਰੁਕੂਗੀ ਲੰਚ।
ਇੱਥੇ ਤਾਂ ਬਹੁਤ ਰਸ਼ ਆ,
ਕਾਨਪੁਰ ਸੈਂਟਰ। ਇਹ ਸਭ ਤੋਂ ਵੱਡਾ ਸਟੇਸ਼ਨ ਹੈ ਲੁਧਿਆਣੇ ਤੋਂ ਵਰਗਾ।
ਬਹੁਤ ਰਸ਼ ਆ।
ਮੰਮੀ ਜੀ ਕਹਿੰਦੇ
ਹਾਂ, ਆਪਾਂ ਤਾਂ ਇੱਥੇ
ਜਨਰਲ।
ਬਹੁਤ ਰਾਤ ਆ।
ਦੇਖੋ ਕਿੰਨੇ ਜ਼ਿਆਦਾ ਵਾ। ਜੇ ਕਿਤੇ ਸਲੀਪਰ ਜਾਂ ਜਨਰਲ 'ਚ ਹੋਵੇ, ਉੱਥੇ ਤਾਂ ਚੜ੍ਹਨ ਨੂੰ ਬਹੁਤ ਦਿੱਕਤ ਹੋਵੇ। ਦੇਖੋ ਕਿੰਨੀ ਜ਼ਿਆਦਾ ਦੁਨੀਆ ਵਾ।
ਆ ਤੋਂ ਵੱਡਾ ਵਾ।
ਗੋਰਖਪੁਰ ਵਾਲੀ ਉਹ ਪਰਲੇ ਪਾਸੇ ਕਿਹੜੀ Train ਆ? ਗੋਰਖਪੁਰ ਪਨਵੇਲ।
ਹਾਂ, ਉਹ ਉਧਰ ਆ ਦੇਖਿਓ, ਉਧਰ ਵਾਲੀਆਂ ਸੀਟਾਂ ਕਿੰਨੀਆਂ ਭਰੀ ਹੋਈ ਆ। ਦੇਖੋ ਉਹਦੇ ਟਾਕੀਆਂ ਦੇਖੋ, ਉਹ ਦੇਖੋ, ਖੜਨ ਨੂੰ ਜਗ੍ਹਾ ਹੈਗੀ
ਹਾਂ। ਹੋਰ ਆ ਦੇਖ ਲਾ। ਹਾਂ।
ਨਾ।
ਇਹ ਇੱਕਣੀ ਭਰ ਕੇ ਗੱਡੀ ਜਾਂਦੀ ਨੇ, ਦੇਖੀ ਕੋਈ ਵਿੱਚੋਂ ਖੜਾ, ਕੋਈ ਬੈਠ ਤਾਂ ਸਕਦਾ ਹੀ ਨਹੀਂ।
ਦਾਦੀ ਦਾਦੀ
ਖੜਾ ਵੀ ਨਹੀਂ ਹੋਇਆ ਜਾਂਦਾ।
ਸਾਰੇ ਭਰੇ ਪਏ, ਬੈਠ ਕੇ ਤਾਂ ਨਹੀਂ ਕੋਈ ਜਾਂਦਾ ਹੋਣਾ।
ਅਰੇ ਦਾਦੀ ਦਾਦੀ ਟੂ ਟਾਇਰ ਲੈਤੀ ਆ ਹਨਾ, AC two Tyre.
stall. ਆਹ ਦੇਖ ਲੈ ਲੈ ਦੇਖ ਕਿਵੇਂ ਭੱਜ ਭੱਜ ਜਾਂਦੇ ਆ।
Three forty ਹੋ ਗਿਆ।
ਉਤਰੇ ਨੇ ਕਿ ਚੜੇ ਨੇ?
ਕਿੰਨਾ ਟਾਈਮ ਹੋ ਗਿਆ?
Three forty.
ਤਿੰਨ ਚਾਲੀ ਹੋ ਗਏ।
ਆਧ ਹੈ ਚੂਦੇ ਇਹ ਤੇ ਪੂਰਾ ਪੂਰਾ ਤੀਤਾ ਵਾ।
ਤੇ ਬੈਗ ਆ।
ਆ ਆ ਗਈ ਸਾਡੀ ਟ੍ਰੇਨ। ਉਧਰ ਆ ਗਈ ਨਾ ਟ੍ਰੇਨ। ਦਿਖਣੀ ਵੀ ਨਹੀਂ, ਮੈਂ ਇੱਥੋਂ ਦੇਖਣ ਲੱਗਿਆ ਸੀਗਾ। ਹਾਂ, ਇਹ ਕਿੱਥੇ ਵਾਲੀ ਆ ਪੜੀ ਟ੍ਰੇਨ? ਕਿੱਥੇ ਵਾਲੀ ਹੈ?
ਸਾਊਥ ਵੱਲ ਦੀ ਆ।
ਸਾਊਥ ਵਾਲੀ ਟ੍ਰੇਨ ਆ। ਪੜ੍ਹਿਆ ਨਹੀਂ ਜਾਂਦਾ, ਬੜੀ ਸਪੀਡ ਨਾਲ ਜਾ ਰਹੀ ਆ।
ਫਰੈਂਡਸ ਹਨਾ, ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਕਰਕੇ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ।
ਪਰ ਕੂਲਿੰਗ ਬਹੁਤ ਜ਼ਿਆਦਾ ਛੱਡੀ ਹੁੰਦੀ ਆ, ਕੂਲਿੰਗ ਬਹੁਤ ਛੱਡੀ ਹੁੰਦੀ ਆ। ਅੱਗੇ ਨਾਲੋਂ ਰੇਲਵੇ ਦਾ ਬਹੁਤ ਸੁਧਾਰ ਹੋ ਗਿਆ। ਜਿਸ ਤਰ੍ਹਾਂ ਅੱਗੇ ਬੜੀ ਦਿੱਕਤ ਹੁੰਦੀ ਸੀ, ਸਫਾਈ ਨਹੀਂ ਹੁੰਦੀ ਸੀ, ਯਾਨੀ ਕਿ ਵੀਹ ਤੀਹ ਪਰਸੈਂਟ ਤੱਕ ਤਾਂ, ਤੀਹ ਚਾਲੀ ਪਰਸੈਂਟ ਵੀ ਲਾ ਸਕਦੇ ਹਾਂ ਕਿ ਅੱਗੇ ਨਾਲੋਂ ਸਫਾਈ ਹੋ ਗਈ ਟ੍ਰੇਨ 'ਚ। ਆਹ ਦੇਖੋ, ਆਹ ਵਧੀਆ ਰੈੱਡ ਕਲਰ ਵਾਲੀ, ਇਹ ਨਵੇਂ ਨੇ, ਯੈਲੋ ਵਾਲੀਆਂ ਪੁਰਾਣੀਆਂ ਨੇ।